ਉਹਨੇ ਬਾਜ ਆਉਣਾ ਫਿਰ ਤੁਸੀਂ ਕਹਿਣ ਲੱਗਣਾ ਦੱਸ
ਉਹ ਉੱਠ ਲੈਣ ਦੇ ਮੈਨੂੰ ਖੜ ਖੜ ਜਾ ਤੇਰੇ ਬਰਾਬਰ ਹੋ ਲੈਂਦੇ ਤੇਰੀ ਹੁਣ ਕੜਾ ਛੱਡਦਾ ਤੂੰ ਮੈਨੂੰ ਕੀ ਛੜਾਇਆ?
ਤੈਨੂੰ ਸਾਲਿਆ ਛਡਾਉਂਦੇ ਰਹਿੰਦੇ ਸਾਲਿਆ ਮਾਲਾ ਫੇਰਦਾ ਤੂੰ ਨਹੀਂ ਗਲਤ ਗੱਲਾਂ ਸਾਲਿਆ ਤੇ ਥੱਪੜ ਥੱਪੜ ਮਾਰੇ ਤੇ ਤੇਰੇ ਸੌਰਵ ਨੇ ਥੱਪੜ ਨਹੀਂ ਮਾਰੇ।
ਬਾਹਰ ਆਇਆ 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 ਸੌਰਵ ਨੇ ਥੱਪੜ ਮਾਰਿਆ ਮੈਂ ਮੈਂ ਉਹਨੂੰ ਕਿਹਾ
ਪੁਲਿਸ ਦੇ ਮੂਹਰੇ ਗੁੰਡਾਗਰਦੀ।
ਮਾਰਿਆ ਨਾ।
ਭਈਏ ਨੇ ਦਿੱਤਾ।
ਬਈ ਜਿੰਦ ਦਿੱਤਾ ਸੀ ਬਾਹਰ ਭੈਣ ਮਰੋਂ 250 ਕੀਤਾ ਤੈਨੂੰ ਤੈਨੂੰ ਛਡਾ ਛਡਾਉਣ ਮੈਂ ਮੈਂ ਸਾਲਿਆ ਤੈਨੂੰ ਛਡਾ ਛਡਾ ਕੇ ਭੈ-
ਸਾਲਾ 250 ਜਿਗਰਾ ਮੈਂ ਕੀਤਾ। ਤੇਰੇ ਵਾਂਗੂ ਸਾਲਿਆ ਠਗੀਆਂ ਨਹੀਂ ਕਰਦਾ। ਮੈਂ ਤੈਨੂੰ ਕਹੀਆ ਨਾ ਮੈਨੂੰ ਉੱਠ ਲੈਣ ਦੇ ਜਰਾ
ਫਗਵਾੜਾ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਦੇ ਸਾਹਮਣੇ ਹੀ ਗੁੰਡਾਗਰਦੀ ਹੋ ਰਹੀ ਆ।
ਲੜਾਈ ਇਹਨਾਂ ਨੇ ਬੜੀ ਖਤਰਨਾਕ
ਨਹੀਂ ਖੜ ਜਾ ਯਾਰ ਖੜ ਜਾ ਯਾਰ
ਆ ਮਾੜੀ ਮੂਵੀ ਬਣਾਈ ਖਬਰਾਂ ਚ ਲਾ ਦੇ
ਚੱਲ ਚੱਲ
ਖੜ ਜਾ ਯਾਰ
ਆ ਓਏ ਲੱਗਾ
ਤੁਹਾਡੇ ਨਾਲ ਲੱਗੇ
ਮੈਂ ਤੈਨੂੰ ਮਾੜਾ ਮੈਂ ਮੈਂ ਰੱਬ ਨੂੰ ਮੰਨਦਾ ਤੈਨੂੰ ਕੁਝ ਨਹੀਂ ਕਹਿੰਦਾ।
ਤੁਹਾਡੇ ਪਿੱਛੇ ਹੋ ਜਾ।
ਇਹ ਮੌਜੂਦ ਹੁੰਦੇ ਵੀ ਇਹ ਗੁੰਡਾਗਰਦੀ ਨਹੀਂ ਛਡਾਈ ਜਾ ਰਹੀ।
ਇਹਨੇ ਸਰ ਮੇਰੇ ਤੇ ਹੱਥ ਕਿੱਦਾਂ ਚੱਕਿਆ
ਇਹ ਹੱਥ ਭਾਜੀ ਦੇ ਲੱਗਾ ਨਾ। ਇਹ ਦੇਖ ਲਿਓ ਚੱਲ
ਛੱਡ ਦੇ
ਸਾਰੇ ਨੇ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਇਹਨੇ ਮੇਰੇ ਤੇ ਹੱਥ ਕੱਢਾ ਜਾ ਕੇ
ਬਿੱਲੇ ਛੱਡ ਦੇ
ਇਹਦੀ ਤਾਂ ਮੈਂ ਭੈਣ
ਗਾਲਾਂ ਨਾ ਕੱਢ।
ਉਹ ਹੁਣ ਨਾ ਆਵੇ
ਉਹ ਗਾਲਾਂ ਨਾ ਕੱਢ ਬਿੱਲਿਆ ਗਾਲਾਂ ਨਾ ਕੱਢ ਚੱਲ ਬਾਹਰ
ਤੂੰ ਨਾ ਆਵੇ ਕੜੇ ਨਾ ਮੇਰਾ
ਨੂੰ ਕਿਹਾ ਵਾ ਤੂੰ ਵੀ ਨਹੀਂ ਹਟਦਾ।
ਛੱਡ ਦੇ ਹੁਣ ਗੱਲ
ਆਜਾ ਕੜਾ ਮਾਰ ਕੇ ਦੇਖਦੇ ਆ ਕਿਹੜਾ ਮਾਰਦਾ ਆਜਾ।
ਉਹ ਬਿੱਲੇ ਹਟ ਜਾ ਤੂੰ ਵੀ ਬਿੱਲੇ ਹਟ ਜਾ। ਬਿੱਲੇ ਹਟ ਜਾ। ਉਹ ਸਾਰ ਬੈਠ।
ਉਹਦੀ ਪੋਰੀ ਤੂੰ ਗੰਦਾ ਬੰਦਾ ਸਿਰੇ ਦਾ ਪਿੰਡ ਚ।
ਉਹ ਹਟ ਜਾ ਤੈਨੂੰ ਮੈਂ ਕਹੀ ਜਾਂਦਾ ਹਟ ਜਾ
ਤੇਰਾ ਭਤੀਜਾ ਹੀ ਕਹਿੰਦਾ ਸਰ ਮੈਂ ਪਰ ਇਸ ਬੰਦੇ ਨੇ ਗੰਦਾ ਆ ਇਹ। ਮੈਂ ਨਾ ਸਿਰਫ ਕੜਾ ਪਾਇਆ ਕਰਕੇ ਤੇ
ਗੱਲ ਕੀ ਹੋਈ ਸੀਗੀ?
ਭਾਜੀ ਇਹਨੇ
ਤੁਸੀਂ ਇੱਥੇ ਸਿਵਲ ਹਸਪਤਾਲ ਕੀ ਕਰਦੇ ਆ?
ਭਾਜੀ ਮੈਂ ਲੰਗਰ ਖਾਣਾ ਆਇਆ ਮੈਂ ਦਿਹਾੜੀ ਲਾ ਕੇ ਆਇਆ।
ਹੂੰ।
ਲੜੇ ਕਿਹੜੀ ਗੱਲੋਂ?
ਇਹ ਸਾਲਾ ਗੰਦਾ ਬੰਦਾ ਇੱਥੇ ਬਾੜੋ ਨਾ ਇਹਨੂੰ।
ਤੁਸੀਂ ਲੜੇ ਕਿਹੜੀ ਗੱਲੋਂ
ਪਿੱਠ ਪਿੱਛੇ ਸਰ ਜੀ ਗੱਲਾਂ ਕਰਦਾ ਇਹ ਚੋਰ ਆ ਫਲਾਨਾ ਉਹ ਸਰਪੰਚ ਕੋਲ ਆ।
ਕਿਹੜੀ ਗੱਲ ਕੀਤੀ ਦੱਸ ਦੱਸ।
ਉਹ ਤੁਸੀਂ ਬਾਹਰ ਜਾਓ ਯਾਰ, ਚਲੋ ਬਾਹਰ।
ਸਰਪੰਚ ਸਾਹਿਬ
ਭਾਈ ਵੀਡੀਓ ਨਾ ਬਣਾ।
ਤੁਸੀਂ ਤੁਸੀਂ ਇੱਥੇ ਸਿਵਲ ਕੀ ਕਰਨ ਆਏ ਆ?
ਸਰਪੰਚ ਸਾਹਿਬ
ਭਾਈ ਇਸ ਵੀਡੀਓ ਨਾ ਬਣਾ, ਮੈਂ ਉਦਾਂ ਗੱਲ ਕਰਦਾ ਸਰ ਬਣਦਾ, ਮੇਰੀ ਗੱਲ ਬਣਦੀ ਆ ਪਤਾ
ਮੇਰਾ ਕੰਮ ਹੈ ਵੀਡੀਓ ਬਣਾਉਣ ਦਾ। ਤੁਸੀਂ ਸਿਵਲ ਕੀ ਕਰਦੇ ਆ ਇੱਥੇ?
ਚੱਲ ਕੋਈ ਨਹੀਂ ਵੀਡੀਓ ਬਣ ਲੈਣ ਦੇ ਵੀਡੀਓ ਦੀ ਕਿਹੜੀ ਗੱਲ ਆ
ਨਹੀਂ ਗੰਦੀਆਂ ਗੱਲਾਂ ਯਾਰ ਕਰੀ ਜਾਂਦਾ ਮੈਂ ਭਾਈ ਇਹੀ ਤਾਂ
ਤੁਸੀਂ ਭਾਈ ਸਿਵਲ ਹਸਪਤਾਲ ਕਰਨ ਕੀ ਆਏ ਆ
ਬਸ ਬਸ ਠੀਕ ਆ
ਰੋਟੀ ਖਾਣ ਆਇਆ ਮੈਂ ਯਾਰ ਕੰਮ ਤੋਂ।
ਰੋਟੀ ਬਾਹਰੋਂ ਵੀ ਮਿਲਦੀ ਆ, ਸਿਵਲ ਕੀ ਕਰਦੇ ਆ
ਮੈਂ ਤਾਂ ਰੋਟੀ ਖਾਣ ਆਇਆ ਆ ਲੈ ਬਸ।
ਤੇਰੀ ਹੈ ਨਾ ਰਾਜਾ ਸਾਹਿਬ ਕੋ ਏਦਾਂ ਦੀ ਤੇਰੀ ਹੈ ਨਾ ਸਾਲਿਆ ਸਰਪੰਚ ਨੇ ਤੈਨੂੰ ਬੰਦਾ ਬਣਾਤਾ ਈ ਸਾਲਿਆ ਜੁੱਤੀਆਂ ਖਾਂਦਾ ਈ ਤੂੰ ਉੱਥੇ।
ਸਰ ਇਹਨਾਂ ਤੇ ਕੀ ਕਾਰਵਾਈ ਹੈ ਇਹਨਾਂ ਤੇ ਜਿਹੜੇ ਸਿਵਲ ਹਸਪਤਾਲ ਲੜਦੇ ਮਾਹੌਲ ਖਰਾਬ ਕਰਦੇ ਆ
ਕੋਈ ਸਰਕਾਰ ਤੁਹਾਨੂੰ ਨਾ ਵੱਜੇ ਯਾਰ ਮੈਨੂੰ ਇਹ ਡਰ ਲੱਗਦਾ।
ਹੋਰ ਘੜੀ ਨੂੰ ਇਹਨਾਂ ਨੇ ਇਕੱਠੇ ਹੋ ਜਾਣਾ।